ਅਯੁੱਧਿਆ ਵਿਖੇ ਸ਼੍ਰੀ ਰਾਮ ਲੱਲਾ ਵਿਰਾਜਮਾਨ ਦੀ ਪ੍ਰਾਣ ਪ੍ਰਤਿਸ਼ਠਾ ਸੰਬੰਧੀ ਭਲਕੇ ਕਰਵਾਏ ਜਾ ਰਹੇ ਅਧਿਆਤਮਕ ਸਮਾਗਮ ਲਈ ਵਿਆਪਕ ਪ੍ਰਬੰਧ ਕੀਤੇ ਗਏ ਨੇ। ਇਸ ਸਮਾਗਮ ਵਿੱਚ ਧਾਰਮਿਕ ਅਤੇ ਅਧਿਆਤਮਕ ਖੇਤਰ ਦੀਆਂ ਮਹਾਨ ਸ਼ਖਸੀਅਤਾਂ ਅਤੇ ਸਾਧੂ ਸੰਤਾਂ ਵੱਲੋਂ ਭਾਗ ਲਿਆ ਜਾਵੇਗਾ। ਕਾਸ਼ੀ ਦੇ ਡੋਮ ਰਾਜਾ ਸਣੇ ਪੰਦਰਾਂ ਸ਼ਖਸੀਅਤਾਂ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੀਆਂ ਯਜਮਾਨ ਹੋਣਗੀਆਂ। ਦੇਸ਼ ਵਿਦੇਸ਼ ਤੋਂ ਸ਼ਰਧਾਲੂ ਵੱਡੀ ਗਿਣਤੀ ਵਿੱਚ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਦਰਸ਼ਨਾਂ ਲਈ ਅਯੁੱਧਿਆ ਪਹੁੰਚ ਰਹੇ ਨੇ। ਭਲਕੇ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਲਈ ਪਚਵੰਜਾ ਦੇਸ਼ਾਂ ਚੋਂ ਅਧਿਕਾਰਤ ਤੌਰ ਤੇ ਸੱਦੇ ਗਏ ਸੌ ਤੋਂ ਵੱਧ ਮਹਿਮਾਨ ਅੱਜ ਅਯੁੱਧਿਆ ਧਾਮ ਪਹੁੰਚੇ। ਵਡੋਦਰਾ ਦੇ ਤਕਰੀਬਨ ਤਿੰਨ ਸੌ ਕਲਾਕਾਰਾਂ ਨੇ ਭਗਵਾਨ ਸ਼੍ਰੀ ਰਾਮ ਦੇ ਅਯੁੱਧਿਆ ਵਿੱਚ ਪ੍ਰਵੇਸ਼ ਨੂੰ ਲੈ ਕੇ ਸ਼ਬਦ ਗਾਇਨ ਦੀ ਮਨਮੋਹਕ ਧੁਨ ਤਿਆਰ ਕੀਤੀ ਹੈ। ਅਯੁੱਧਿਆ ਤੇ ਆਸ-ਪਾਸ ਦੇ ਖੇਤਰ ਵਿੱਚ ਸੁਰੱਖਿਆ ਦੇ ਕਰੜੇ ਬੰਦੋਬਸਤ ਕੀਤੇ ਗਏ ਨੇ। ਉੱਤਰ ਪ੍ਰਦੇਸ਼ ਪ੍ਰਸ਼ਾਸਨ ਵੱਲੋਂ ਸ਼ਰਧਾਲੂਆਂ ਦੀ ਵੱਡੀ ਗਿਣਤੀ ਵਿੱਚ ਆਮਦ ਨੂੰ ਧਿਆਨ ਵਿੱਚ ਰੱਖਦਿਆਂ ਖਾਸ ਉਪਰਾਲੇ ਕੀਤੇ ਗਏ ਨੇ। ਅਯੁੱਧਿਆ ਦੇ ਵੱਖ-ਵੱਖ ਹਿੱਸਿਆਂ ਨੂੰ ਰੰਗ ਬਿਰੰਗੀਆਂ ਅਤੇ ਮਨਮੋਹਕ ਲਾਈਟਾਂ ਨਾਲ ਰੌਸ਼ਨਾਇਆ ਗਿਆ ਹੈ। ਰੇਲਵੇ ਵੱਲੋਂ ਵੀ ਸ਼ਰਧਾਲੂਆਂ ਲਈ ਖਾਸ ਪ੍ਰਬੰਧ ਕੀਤੇ ਗਏ ਨੇ। ਠੰਡ ਦੇ ਮੌਸਮ ਨੂੰ ਧਿਆਨ 'ਚ ਰੱਖਦਿਆਂ ਮੈਡੀਕਲ ਡੈਸਕ ਵੀ ਸਥਾਪਿਤ ਕੀਤੇ ਗਏ ਨੇ। ਸ਼ਰਧਾਲੂਆਂ ਦੇ ਠਹਿਰਾਅ ਲਈ ਟੈਂਟ ਸਿਟੀ ਬਣਾਈ ਗਈ ਹੈ। ਭਲਕੇ ਦੇ ਸਮਾਗਮ ਨੂੰ ਧਿਆਨ 'ਚ ਰੱਖਦਿਆਂ ਸ਼੍ਰੀ ਰਾਮ ਲੱਲਾ ਦੇ ਦਰਸ਼ਨ ਆਰਜ਼ੀ ਤੌਰ ਤੇ ਬੰਦ ਕੀਤੇ ਗਏ ਨੇ। ਇਸੇ ਦੌਰਾਨ ਸ਼੍ਰੀ ਰਾਮ ਮੰਦਰ ਅਭਿਸ਼ੇਕ ਲਈ ਵੈਦਿਕ ਰਸਮਾਂ ਜਾਰੀ ਨੇ। ਭਗਵਾਨ ਸ਼੍ਰੀ ਰਾਮ ਅਤੇ ਸ਼੍ਰੀ ਹਨੂਮਾਨ ਜੀ ਦੇ ਪ੍ਰਤੀ ਆਪਣੀ ਡੂੰਘੀ ਭਗਤੀ ਲਈ ਜਾਣੇ ਜਾਂਦੇ ਆਂਧਰ ਪ੍ਰਦੇਸ਼ ਦੇ ਚਿਦੰਬਰਮ ਸ਼ਾਸਤਰੀ ਖਾਸ ਤੌਰ ਤੇ ਅਯੁੱਧਿਆ ਪਹੁੰਚੇ ਨੇ, ਜਿਨ੍ਹਾਂ ਨੇ ਆਪਣੇ ਬਿਹਤਰੀਨ ਹੁਨਰ ਨਾਲ ਪ੍ਰਾਣ ਪ੍ਰਤਿਸ਼ਠਾ ਦੀ ਰਸਮ ਲਈ ਰਾਮ ਯੰਤਰ ਤਿਆਰ ਕੀਤਾ ਹੈ। ਹਨੂਮਤ ਚਿੱਤੀ ਜਾਗਰਣ ਸਮਿਤੀ ਦੇ ਪ੍ਰਧਾਨ ਅੰਨਾਦਾਨਮ ਚਿਦੰਬਰ ਸ਼ਾਸਤਰੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਲਈ ਅਹਿਮ ਤੌਰ ਤੇ ਡਿਜ਼ਾਈਨ ਕੀਤੇ ਗਏ ਰਾਮ ਮੰਦਰ ਦੇ ਪਿੱਛੇ ਦੀ ਰਚਨਾਤਮਕ ਸ਼ਕਤੀ ਬਣ ਗਏ ਨੇ। ਰਾਮ ਯੰਤਰ ਨੂੰ ਤਿਆਰ ਕਰਨ ਦਾ ਪਵਿੱਤਰ ਕਾਰਜ ਉਹਨਾਂ ਨੂੰ ਦੋ ਹਜ਼ਾਰ ਚੌਦਾਂ ਵਿੱਚ ਸੌਂਪਿਆ ਗਿਆ ਸੀ। ਮੰਨਿਆ ਜਾਂਦਾ ਹੈ ਕਿ ਰਾਮ ਯੰਤਰ ਅਧਿਆਤਮਕ ਊਰਜਾ ਦਾ ਇੱਕ ਮਾਧਿਅਮ ਹੈ, ਜਿਸ ਨੂੰ ਪ੍ਰਾਣ ਪ੍ਰਤਿਸ਼ਠਾ ਦੌਰਾਨ ਧਾਰਮਿਕ ਰਸਮਾਂ ਲਈ ਡਿਜ਼ਾਈਨ ਕੀਤਾ ਗਿਆ ਹੈ।